ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੈਟਵਰਕ ਅਠਾਰਾਂ ਦੇ ਮੰਚ ਦੇ ਉੱਤੇ ਆ ਕੇ ਜ਼ਿਕਰ ਕਰਨ ਈਡੀ ਦੇ ਐਕਸ਼ਨ ਦਾ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। News18 ਦੇ ਰਾਈਜ਼ਿੰਗ ਭਾਰਤ ਰਾਈਜ਼ਿੰਗ ਭਾਰਤ ਮੰਚ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਤੇ ਪ੍ਰਧਾਨ ਮੰਤਰੀ ਵਿਰੋਧੀਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਖੂਬ ਵਰਦੇ ਹੋਏ ਨਜ਼ਰ ਆਏ। ਵੱਡੀ ਖਬਰ ਇਸ ਦੇ ਨਾਲ ਹੀ ਸ਼ੁਰੂਆਤ। ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਪਹਿਲਾਂ ਕਹਿੰਦੇ ਸੀ ਕਿ ਕਾਰਵਾਈ ਨਹੀਂ ਕੀਤੀ ਜਾਂਦੀ, ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ, ਹੁਣ ਈਡੀ ਐਕਸ਼ਨ ਕਰ ਰਹੀ ਹੈ ਤਾਂ ਫਿਰ ਸਵਾਲ ਚੁੱਕੇ ਜਾਂਦੇ ਨੇ। ਰਾਈਜ਼ਿੰਗ ਭਾਰਤ ਦੇ ਮੰਚ ਦੇ ਉੱਤੇ ਪ੍ਰਧਾਨ ਮੰਤਰੀ ਪਹੁੰਚੇ ਹੋਏ ਸਨ ਤੇ ਉਹਨਾਂ ਨੇ ਇਸ ਸਟੇਜ ਤੋਂ ਵਿਰੋਧੀਆਂ ਦੇ ਉੱਤੇ ਨਿਸ਼ਾਨਾ ਸਾਧਿਆ। ਦਰਅਸਲ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਕਾਰਵਾਈ ਨੂੰ ਲੈ ਕੇ ਲਗਾਤਾਰ ਵਿਰੋਧੀ ਸਵਾਲ ਚੁੱਕ ਰਹੇ ਨੇ ਤਾਂ ਇਹ ਮੁੱਦੇ ਦੇ ਉੱਤੇ ਪ੍ਰਧਾਨ ਮੰਤਰੀ ਬੋਲਦੇ ਹੋਏ ਨਜ਼ਰ ਆਏ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਪਹਿਲਾਂ ਇਹ ਜ਼ਿਕਰ ਹੁੰਦਾ ਸੀ ਕਿ ਈਡੀ ਐਕਸ਼ਨ ਨਹੀਂ ਕਰਦੀ ਤੇ ਹੁਣ ਜਦੋਂ ਐਕਸ਼ਨ ਹੋ ਰਹੀ ਹੈ ਤਾਂ ਉਸ ਦੇ ਉੱਤੇ ਵੀ ਸਵਾਲ ਚੁੱਕੇ ਜਾਂਦੇ ਨੇ। ਤਾਂ ਰਾਈਜ਼ਿੰਗ ਭਾਰਤ ਦੇ ਮੰਚ ਦੇ ਤੋਂ ਪ੍ਰਧਾਨ ਮੰਤਰੀ ਨੇ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣੀ ਗੱਲ ਰੱਖੀ ਹੈ ਔਰ ਖਾਸ ਤੌਰ ਤੇ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਇਸ ਸਭ ਦੇ ਵਿਚਾਲੇ ਈਡੀ ਦੇ ਐਕਸ਼ਨ ਨੂੰ ਲੈ ਕੇ ਖੂਬ ਵਿਰੋਧੀਆਂ ਦੇ ਵੱਲੋਂ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਤਾਂ ਪ੍ਰਧਾਨ ਮੰਤਰੀ ਨੇ ਕਿਹਾ ਕਿ ਈਡੀ ਜਦੋਂ ਪਹਿਲਾਂ ਐਕਸ਼ਨ ਨਹੀਂ ਕਰਦੀ ਸੀ, ਇਹ ਕਿਹਾ ਜਾਂਦਾ ਸੀ ਕਿ ਵੱਡੇ ਜਿਹੜੇ ਲੋਕ ਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੁੰਦਾ ਤੇ ਜਦੋਂ ਹੁਣ ਐਕਸ਼ਨ ਹੋ ਰਿਹਾ ਤਾਂ ਉਸ ਦੇ ਉੱਤੇ ਵੀ ਸਵਾਲ ਚੁੱਕੇ ਜਾਂਦੇ ਨੇ।
हम अगले पच्चीस साल का रोड मैप बना रहे हैं और अपने तीसरे टर्म के पहले सौ दिन का प्लान भी बना रहे हैं। दूसरी तरफ हमारे जो विरोधी हैं वो भी नए कीर्तिमान बना रहे हैं। आज ही उन्होंने मोदी को एक सौ चारवीं गाली दी है। औरंगजेब कहकर नवाजा गया है। मोदी की खोपड़ी उड़ाने का ऐलान किया गया है। इन सब पॉजिटिव नेगेटिव बातों के बीच दुनिया का सबसे बड़ा इलेक्शन जारी है। आज सरकार भ्रष्टाचार पर कड़े एक्शन ले रही है, जो एक्शन लिया उसका हिसाब दे रही है और भ्रष्टाचारी झूठ बोल बोल कर खुद बचाव की मुद्रा में है।
तब देश पूछता था कि पावरफुल लोगों पर ईडी, सीबीआई जैसी एजेंसियां एक्शन क्यों नहीं लेती, ये सवाल पूछा जाता था। आज पावरफुल और भ्रष्ट लोग पूछ रहे हैं कि एजेंसियां उन पर एक्शन क्यों ले रही है। ये अंतर दस सालों में आया है। बात वही है, नीयत सही तो काम सही।
ਤਾਂ ਈਡੀ ਦੇ ਮੁੱਦੇ ਦੇ ਉੱਤੇ ਪ੍ਰਧਾਨ ਮੰਤਰੀ ਵਰਦੇ ਨਜ਼ਰ ਆਏ ਨੇ। ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਹੈ, ਉਸ ਦਾ ਰੁਖ ਕਰਦੇ ਹਾਂ। ਗਠਜੋੜ ਨੂੰ ਲੈ ਕੇ, ਗਠਬੰਧਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਐਮਪੀ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਨਾਮ ਹੈ sushil kumar rinku, ਜਲੰਧਰ ਤੋਂ sushil kumar rinku, ਜਿਨ੍ਹਾਂ ਨੂੰ ਇੱਕ ਵਾਰ ਫਿਰ ਤੋਂ ਬਣਾ ਦਿੱਤਾ ਗਿਆ ਉਮੀਦਵਾਰ। ਤੇ sushil kumar rinku ਨੇ news eighteen ਦੇ ਉੱਤੇ ਕਿਹਾ ਕਿ ਕਾਂਗਰਸ ਦੇ ਨਾਲ ਪੰਜਾਬ ਦੇ ਵਿੱਚ ਗਠਜੋੜ ਹੋਣਾ ਚਾਹੀਦਾ ਹੈ। ਦੂਜੇ ਸੂਬਿਆਂ ਦੇ ਵਿੱਚ ਗਠਜੋੜ ਤਾਂ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ। ਦੋਵੇਂ ਪਾਰਟੀਆਂ ਨੂੰ ਗਠਬੰਧਨ ਦਾ ਫਾਇਦਾ ਹੋਵੇਗਾ। ਇਹ ਚੋਣ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਹੈ। ਕਾਬਿਲੇ ਗੌਰ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੋਵੇਂ ਪਾਰਟੀਆਂ ਇੰਡੀ ਗਠਜੋੜ ਦਾ ਹਿੱਸਾ ਨੇ, ਜੋ ਦੇਸ਼ ਪੱਧਰ ਦੇ ਉੱਤੇ ਬਣੀ ਹੋਈ ਹੈ। ਔਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਦਿੱਲੀ, ਹਰਿਆਣਾ ਦੇ ਵਿੱਚ, ਗੁਜਰਾਤ ਦੇ ਵਿੱਚ ਗਠਜੋੜ ਹੈ। ਗਠਜੋੜ ਦੇ ਤਹਿਤ ਹੀ ਉਹ ਸੀਟਾਂ ਲੜ ਰਹੇ ਨੇ, ਪਰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਦੋਵੇਂ ਪਾਰਟੀਆਂ ਵੱਖ-ਵੱਖ ਲੜਦੀਆਂ ਹੋਈਆਂ ਨਜ਼ਰ ਆਉਣਗੀਆਂ। ਔਰ ਇਨਫੈਕਟ ਆਮ ਆਦਮੀ ਪਾਰਟੀ ਨੇ ਤਾਂ ਆਪਣੇ ਅੱਠ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਹੈ। ਉਹਨਾਂ ਦੇ ਵਿੱਚੋਂ ਇੱਕ ਨਾਮ sushil kumar rinku rinku ਦਾ ਵੀ ਹੈ। ਔਰ ਰਿੰਕੂ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਕਲੌਤੇ ਐਮਪੀ ਨੇ ਲੋਕ ਸਭਾ ਦੇ ਵਿੱਚ, ਜਿਹੜੇ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੇ ਸਨ ਦੋ ਹਜ਼ਾਰ ਤੇਈ ਦੇ ਵਿੱਚ। ਤਾਂ ਇਸ ਸਮੇਂ ਦੀ ਵੱਡੀ ਖਬਰ ਹੈ ਇਲੈਕਸ਼ਨ ਦੇ ਨਾਲ ਜੁੜੀ ਹੋਈ। sushil kumar rinku ਦੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦੀ ਹੈ। ਇੱਕ ਪਾਸੇ ਦੋਵੇਂ ਪਾਰਟੀਆਂ ਦੇ ਲੀਡਰ ਹੋ, ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਪੰਜਾਬ ਇਕਾਈ ਦੇ ਲੀਡਰ ਗਠਜੋੜ ਨੂੰ ਲੈ ਕੇ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਨਾ ਕਰਦੇ ਆਏ ਨੇ। ਪਰ ਇਸ ਸਭ ਦੇ ਵਿਚਾਲੇ ਜਦੋਂ ਗੱਲਬਾਤ ਕੀਤੀ sushil kumar rinku ਦੇ ਨਾਲ news eighteen punjab ਨੇ, ਤਾਂ ਫਿਰ sushil kumar rinku ਗਠਬੰਧਨ ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ ਇਨਫੈਕਟ ਪੰਜਾਬ ਦੇ ਵਿੱਚ। ਤੇ ਉਹਨਾਂ ਨੇ ਇਹ ਵੀ ਜ਼ਿਕਰ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਵੀ ਗਠਜੋੜ ਹੋਣਾ ਚਾਹੀਦਾ ਹੈ, ਇਸ ਦੇ ਨਾਲ ਦੋਵੇਂ ਪਾਰਟੀਆਂ ਨੂੰ ਫਾਇਦਾ ਹੋਵੇਗਾ ਜਾਂ ਹੁੰਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਦੇਸ਼ ਦੇ ਵਿੱਚ ਬਾਕੀ ਹਿੱਸਿਆਂ ਦੇ ਵਿੱਚ ਗਠਬੰਧਨ ਹੋ ਰਿਹਾ ਤਾਂ ਫਿਰ ਪੰਜਾਬ ਦੇ ਵਿੱਚ ਵੀ ਗਠਜੋੜ ਹੋਣਾ ਚਾਹੀਦਾ ਹੈ, ਤਾਂ ਕਿ ਇਸ ਦੇ ਉੱਤੇ ਗੌਰ ਕਰੇਗੀ ਪਾਰਟੀ। ਪਰ ਕਿਉਂ sushil kumar rinku ਇਸ ਤਰੀਕੇ ਦੀ ਸਟੇਟਮੈਂਟ ਦੇ ਰਹੇ ਨੇ, ਇਹ ਇੱਕ ਵੱਡਾ ਸਵਾਲ ਤਾਂ ਜ਼ਰੂਰ ਹੈ। ਹਾਲਾਂਕਿ ਪੰਜਾਬ ਦੇ ਵਿੱਚ ਅਜੇ ਵੋਟਾਂ ਕਰੀਬ ਕਰੀਬ ਦੋ ਢਾਈ ਮਹੀਨੇ ਦਾ ਸਮਾਂ ਬਾਕੀ ਹੈ, ਇੱਕ ਜੂਨ ਨੂੰ ਹੋਣੀਆਂ ਨੇ, ਯਾਨੀ ਮਾਰਚ ਦੇ ਕਰੀਬ ਦਸ ਦਿਨ ਤੇ ਉਸ ਤੋਂ ਬਾਅਦ ਤੁਸੀਂ ਅਪ੍ਰੈਲ ਤੇ ਮਈ ਦਾ ਪੂਰਾ ਮਹੀਨਾ ਹੈ, ਇੱਕ ਜੂਨ ਚੜ੍ਹਦੀ ਜੂਨ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਹੋਣਗੀਆਂ।
ਦੇਖੋ ਗਠਬੰਧਨ ਦੇਖੋ ਅਗਰ ਗਠਬੰਧਨ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਹੋਇਆ, ਅਗਰ ਪੰਜਾਬ ਦੇ ਵਿੱਚ ਹੀ ਹੋਵੇ ਤਾਂ ਮੈਂ ਸਮਝਦਾ ਕਿ ਇਹਦਾ ਫਾਇਦਾ ਹੀ ਹੋਏਗਾ ਦੋਨਾਂ ਪਾਰਟੀਆਂ ਨੂੰ, ਕਿਉਂਕਿ ਇਹ ਜਿਹੜਾ ਇਲੈਕਸ਼ਨ ਹੈ ਇਹ ਲੋਕਲ ਇਲੈਕਸ਼ਨ ਨਹੀਂ ਹੈ, ਇਹ ਦੇਸ਼ ਦਾ ਇਲੈਕਸ਼ਨ ਹੈ, ਲੋਕਤੰਤਰ ਦਾ ਇਲੈਕਸ਼ਨ ਹੈ, ਲੋਕਤੰਤਰ ਨੂੰ ਬਚਾਉਣ ਦਾ ਇਲੈਕਸ਼ਨ ਹੈ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਨਿੱਜੀ ਜਿਹੜੇ ਹਿੱਤ ਹੈ ਉਹ ਥੋੜ੍ਹੇ ਬਹੁਤੇ ਪਾਸੇ ਰੱਖ ਕੇ ਦੇਸ਼ ਦੇ ਲਈ ਕਿਤੇ ਨਾ ਕਿਤੇ ਇਕਜੁੱਟ ਜਿਹੜਾ ਹੋਣਾ ਜ਼ਰੂਰੀ ਹੈ ਔਰ ਇਹਦੇ ਫਾਇਦੇ ਵੀ ਜਿਹੜੇ ਆ ਮਿਲਣਗੇ ਔਰ ਅੱਛੇ ਨਤੀਜੇ ਵੀ ਆਉਣਗੇ। ਦੇਖੋ ਦੇਖੋ ਅਗਰ ਗਠਬੰਧਨ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਹੋਇਆ, ਅਗਰ ਪੰਜਾਬ ਦੇ ਵਿੱਚ ਹੀ ਹੋਵੇ ਤਾਂ ਮੈਂ ਸਮਝਦਾ ਕਿ ਇਹਦਾ ਫਾਇਦਾ ਹੀ ਹੋਏਗਾ ਦੋਨਾਂ ਪਾਰਟੀਆਂ ਨੂੰ, ਕਿਉਂਕਿ ਇਹ ਜਿਹੜਾ ਇਲੈਕਸ਼ਨ ਹੈ ਇਹ ਲੋਕਲ ਇਲੈਕਸ਼ਨ ਨਹੀਂ ਹੈ, ਇਹ ਦੇਸ਼ ਦਾ ਇਲੈਕਸ਼ਨ ਹੈ, ਲੋਕਤੰਤਰ ਦਾ ਇਲੈਕਸ਼ਨ ਹੈ, ਲੋਕਤੰਤਰ ਨੂੰ ਬਚਾਉਣ ਦਾ ਇਲੈਕਸ਼ਨ ਹੈ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਨਿੱਜੀ ਜਿਹੜੇ ਹਿੱਤ ਹੈ ਉਹ ਥੋੜ੍ਹੇ ਬਹੁਤੇ ਪਾਸੇ ਰੱਖ ਕੇ ਦੇਸ਼ ਦੇ ਲਈ ਕਿਤੇ ਨਾ ਕਿਤੇ ਇਕਜੁੱਟ ਜਿਹੜਾ ਹੋਣਾ ਜ਼ਰੂਰੀ ਹੈ ਔਰ ਇਹਦੇ ਫਾਇਦੇ ਵੀ ਜਿਹੜੇ ਆ ਮਿਲਣਗੇ ਔਰ ਅੱਛੇ ਨਤੀਜੇ ਵੀ ਆਉਣਗੇ।
ਗਠਬੰਧਨ ਨੂੰ ਲੈ ਕੇ ਗੱਲਬਾਤ ਹੋਈ ਤੁਹਾਡੀ ਕਿਸੇ ਸੀਨੀਅਰ ਲੀਡਰਸ਼ਿਪ ਦੇ ਨਾਲ?
ਨਹੀਂ, ਮੇਰੀ ਕਦੀ ਕਿਸੇ ਨਾਲ ਗਠਬੰਧਨ ਨੂੰ ਲੈ ਕੇ ਗੱਲਬਾਤ ਨਹੀਂ
ਤੁਹਾਡੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਕਦੀ ਇਸ ਤਰ੍ਹਾਂ ਦਾ ਮੌਕਾ ਆਇਆ ਨਹੀਂ ਜੀ।
ਇੱਕ ਵਾਰੀ ਤਾਂ ਸੰਭਾਵਨਾਵਾਂ ਘਟ ਗਈਆਂ ਸੀ, ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਜਦੋਂ ਆਹਮਣੋ ਸਾਹਮਣੇ ਬਿਆਨ ਤਿੱਖੇ ਨਜ਼ਰ ਆਏ, ਤਾਂ ਉਸ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਚਰਚਾ ਚੱਲੀ ਹੈ।
ਦੇਖੋ, ਗਠਬੰਧਨ ਦੇ ਵਿੱਚ ਤੁਸੀਂ ਦੇਖੋ ਕਿ ਚੰਡੀਗੜ੍ਹ ਦੇ ਰਿਜ਼ਲਟ, ਚੰਡੀਗੜ੍ਹ ਮੇਅਰ ਹੈ ਜਿਹੜਾ ਉਹ ਗਠਬੰਧਨ ਦਾ ਬਣਿਆ, ਤਾਂ ਕਿਤੇ ਨਾ ਕਿਤੇ ਇੱਕ ਐਕਸਪੈਰੀਮੈਂਟ ਸੀਗਾ ਜਿਹਦੇ ਵਿੱਚ ਸਫਲਤਾ ਮਿਲੀ ਹੈ। ਤਾਂ ਇਸ ਕਰਕੇ ਹੀ ਮੈਂ ਸਮਝਦਾ ਕਿ ਦੂਸਰੇ ਸੂਬਿਆਂ ਦਾ ਵਿੱਚ ਜਿਹੜਾ ਗਠਬੰਧਨ ਹੋਇਆ, ਕਿਤੇ ਨਾ ਕਿਤੇ ਚੰਡੀਗੜ੍ਹ ਦੇ ਜਿਹੜੇ ਮੇਅਰ ਦੀ ਚੋਣ ਸੀ ਉਹਦੇ ਨਤੀਜੇ ਵੀ ਕਿਤੇ ਨਾ ਕਿਤੇ ਗਠਬੰਧਨ ਨੂੰ ਪ੍ਰਭਾਵਿਤ ਕਰਦੇ ਰਹੇ ਆ, ਗਠਬੰਧਨ ਦੇ ਫੇਵਰ ਦੇ ਵਿੱਚ ਰਹੇ ਆ।
ਪਰ ਉਦੋਂ
ਤਾਂ sushil kumar rinku ਦੀ ਇੱਕ ਬਹੁਤ ਵੱਡੀ ਸਟੇਟਮੈਂਟ ਗਠਬੰਧਨ ਨੂੰ ਲੈ ਕੇ ਤੁਸੀਂ ਕਹਿ ਸਕਦੇ ਹੋ। ਪੰਜਾਬ ਦੀ ਇਸ ਸਮੇਂ ਤਸਵੀਰ ਸਿਆਸਤ ਦੀ ਇਹ ਹੈ ਕਿ ਇੱਕ ਪਾਸੇ ਅਕਾਲੀ ਦਲ ਅਤੇ ਬੀਜੇਪੀ ਦੇ ਗਠਜੋੜ ਦੀਆਂ ਖੂਬ ਚਰਚਾਵਾਂ ਨੇ, ਦੂਜੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗਠਜੋੜ ਨੂੰ ਲੈ ਕੇ ਗੱਲਬਾਤ ਤਾਂ ਬਹੁਤ ਹੋਈ, ਪਰ ਦੋਵੇਂ ਪਾਰਟੀਆਂ ਦੀ ਪੰਜਾਬ ਇਕਾਈ ਦੇ ਆਗੂ ਗਠਬੰਧਨ ਨਾ ਕਰਨ ਦੇ ਹੱਕ ਦੇ ਵਿੱਚ ਨਜ਼ਰ ਆਏ। ਤੇ ਫਿਰ ਕੁੱਲ ਮਿਲਾ ਕੇ ਤਸਵੀਰ ਇਹੀ ਬਣੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕਾਂਗਰਸ ਵੀ ਲੜੇਗੀ ਤੇ ਆਮ ਆਦਮੀ ਪਾਰਟੀ ਵੀ ਲੜੇਗੀ। ਇਹ ਦੋਵੇਂ ਪਾਰਟੀਆਂ ਅਜਿਹੀਆਂ ਨੇ ਜੋ ਇੰਡੀ ਗਠਜੋੜ ਦਾ ਹਿੱਸਾ ਨੇ, ਜੋ ਕੌਮੀ ਪੱਧਰ ਦੇ ਉੱਤੇ ਬਣਿਆ ਹੋਇਆ ਹੈ। ਤਾਂ sushil kumar rinku ਦੀ ਬਹੁਤ ਖੁੱਲ੍ਹ ਕੇ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਦੇ ਨਾਲ, ਜਿਸ ਦੇ ਵਿੱਚ ਨਾ ਸਿਰਫ ਗਠਬੰਧਨ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਵੀ ਹੋਵੇ ਤਾਂ ਇਸ ਦਾ ਦੋਵੇਂ ਪਾਰਟੀਆਂ ਨੂੰ ਫਾਇਦਾ ਹੋਏਗਾ, ਬਲਕਿ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੀ ਮੇਅਰ ਚੋਣ ਨੂੰ ਲੈ ਕੇ ਜੋ ਗਠਬੰਧਨ ਹੋਇਆ, ਜਿਸ ਦੇ ਵਿੱਚ ਮੇਅਰ ਦੀ ਮੇਅਰ ਚੋਣ ਦੇ ਵਿੱਚ ਜਿੱਤ ਹਾਸਲ ਹੋਈ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਦੀ, ਤਾਂ ਉਸ ਨੂੰ ਲੈ ਕੇ ਵੀ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਇਸ ਦਾ ਜ਼ਿਕਰ ਕੀਤਾ। ਨਪਿੰਦਰ ਬਰਾੜ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਨੇ। ਨਪਿੰਦਰ, ਆਪਣੇ ਆਪ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਇਹ ਬਹੁਤ ਅਹਿਮ ਸਟੇਟਮੈਂਟ sushil kumar rinku ਦੀ, ਇੱਕ ਵੱਡਾ ਨਾਮ ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਦਾ।
ਦੇਖੋ, Sushil Kumar Rinku ਹੋਰਾਂ ਦੇ ਨਾਲ ਜਿਹੜੀ ਸਾਡੀ ਹੁਣੇ ਗੱਲਬਾਤ ਹੋਈ ਤਾਂ ਉਹਦੇ ਵਿੱਚ ਦੇਖੋ ਉਹਨਾਂ ਨੇ ਕਿਉਂਕਿ ਨੈਸ਼ਨਲ ਦੇ ਹਿਸਾਬ ਨਾਲ ਉਹਨਾਂ ਨੇ ਸਾਫ਼ ਤੌਰ ਤੇ ਉਹ ਕਹਿੰਦੇ ਨੇ ਕਿ ਅਗਰ ਸੈਂਟਰ ਦੇ ਵਿੱਚ ਸਾਡਾ ਅਲਾਇੰਸ ਹੈ, ਕਿਉਂਕਿ ਇਹ ਸਰਕਾਰ ਜਿਹੜੀ ਕੇਂਦਰ ਦੇ ਚੁਣੀ ਜਾਣੀ ਹੈ, ਤਾਂ ਇਹ ਗੱਠਜੋੜ ਜਿਹੜਾ ਹੈਗਾ ਕਿਉਂਕਿ ਸੈਂਟਰ ਦੀ ਲੀਡਰਸ਼ਿਪ ਦਾ ਗੱਠਜੋੜ ਹੈ ਔਰ ਇਹਦਾ ਅਗਰ ਕੇਂਦਰ ਦੇ ਵਿੱਚ ਮਜ਼ਬੂਤੀ ਦੇ ਨਾਲ ਜਾਣਾ ਤਾਂ ਇਸ ਲਿਹਾਜ਼ ਦੇ ਨਾਲ ਉਹਨਾਂ ਨੇ ਪੰਜਾਬ ਤੋਂ ਹਟ ਕੇ ਸਪਸ਼ਟ ਤੌਰ ਦੇ ਵਿੱਚ ਉਹਨਾਂ ਨੇ ਇਹ ਸਪਸ਼ਟ ਕੀਤਾ ਕਿ ਕੇਂਦਰ ਦੇ ਵਿੱਚ, ਔਰ ਉਹਨਾਂ ਨੇ ਜਿਸ ਤਰ੍ਹਾਂ ਐਗਜ਼ਾਮਪਲ ਦਿੱਤੀ ਚੰਡੀਗੜ੍ਹ ਦੀ, ਕਿ ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਦੇ ਵਿੱਚ ਜਿਸ ਤਰ੍ਹਾਂ ਦੋਨਾਂ ਦਾ ਗੱਠਜੋੜ ਆ ਜਿਹੜਾ ਉਹ ਮਜ਼ਬੂਤੀ ਦੇ ਨਾਲ ਸਾਹਮਣੇ ਆਇਆ, ਤਾਂ ਉਹ ਕਹਿੰਦੇ ਨੇ ਕਿ ਅਗਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਗੱਠਜੋੜ ਹੁੰਦਾ ਤਾਂ ਉਹਦਾ ਫਾਇਦਾ ਮਿਲ ਸਕਦਾ, ਦੋਨਾਂ ਪਾਰਟੀਆਂ ਨੂੰ ਇਸਦਾ ਫਾਇਦਾ ਹੋ ਸਕਦਾ, ਕਿਉਂਕਿ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਔਰ ਕਾਂਗਰਸ ਕਿਤੇ ਨਾ ਕਿਤੇ ਕਾਂਗਰਸ ਦਾ ਮੁਕਾਬਲਾ ਦੇਖਿਆ ਜਾ ਰਿਹਾ।
ਜੀ।
ਹਾਲਾਂਕਿ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲਈ ਨਹੀਂ, ਅਸੀਂ ਕੇਂਦਰ ਦੇ ਲਈ, ਕਿਉਂਕਿ ਕੇਂਦਰ ਦੇ ਵਿੱਚ ਸਾਡਾ ਜਿਹੜਾ ਇੰਡੀਆ ਗੱਠਜੋੜ ਹੈ ਤਾਂ ਉਸ ਗੱਠਜੋੜ ਦੇ ਮੁਤਾਬਕ ਅਗਰ ਬਾਕੀ ਸੂਬਿਆਂ ਦੇ ਵਿੱਚ ਹੋਇਆ ਤਾਂ ਪੰਜਾਬ ਦੇ ਵਿੱਚ ਅਗਰ ਇਹ ਗੱਠਜੋੜ ਹੁੰਦਾ ਤਾਂ ਉਹਦਾ ਫਾਇਦਾ ਸਾਨੂੰ ਮਿਲ ਸਕਦਾ। ਸਪਸ਼ਟ ਤੌਰ ਤੇ ਉਹਨਾਂ ਨੇ
ਠੀਕ ਹੈ ਨਪਿੰਦਰ, ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਸਮਝਣਾ ਚਾਹਾਂਗਾ ਕਿ ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਆਪਾਂ ਗਠਬੰਧਨ ਕਰਕੇ ਇਕੱਠੇ ਲੜੀਏ, ਯਾਨੀ ਕਿ ਸੀਟਾਂ ਦੀ ਵੰਡ ਹੋਵੇ, ਇਸ ਦਾ ਇਹੀ ਮਤਲਬ ਕੱਢਿਆ ਜਾਵੇ।
ਦੇਖੋ, ਚੋਣਾਂ ਪਾਰਲੀਮੈਂਟ ਚੋਣਾਂ ਜਦੋਂ ਸਿਰ ਤੇ ਨੇ ਤਾਂ ਜੋੜ ਘਟਾਓ ਲਗਾਤਾਰ ਚੱਲ ਰਿਹਾ, ਉਸੇ ਜੋੜ ਘਟਾਓ ਦੇ ਤਹਿਤ ਉਹਨਾਂ ਦਾ ਇਹੀ ਕਹਿਣਾ ਸੀ ਕਿ ਦੋਨਾਂ ਪਾਰਟੀਆਂ ਨੂੰ ਫਾਇਦਾ ਇਸ ਦਾ ਮਿਲ ਸਕਦਾ ਇਸ ਗੱਠਜੋੜ ਦਾ, ਅਗਰ ਪੰਜਾਬ ਦੇ ਵਿੱਚ ਗੱਠਜੋੜ ਹੁੰਦਾ, ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਗੱਠਜੋੜ ਜਿਹੜਾ ਹੋਇਆ।
ਠੀਕ ਹੈ, ਹੂੰ ਠੀਕ ਹੈ ਜੀ,
ਹਾਲਾਂਕਿ ਉਹਨਾਂ ਨੇ ਨਾਲੇ ਵੀ ਕਿਹਾ ਕਿ ਮੇਰੇ ਅਧਿਕਾਰ ਖੇਤਰ ਦੇ ਵਿੱਚ ਬੇਸ਼ੱਕ ਨਹੀਂ ਹੈ, ਪਰ ਇਹ ਉਹਨਾਂ ਨੇ ਆਪਣੀ ਰਾਏ ਦਿੱਤੀ ਕਿ ਬੇਸ਼ੱਕ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਨੇ ਸੀਨੀਅਰ ਲੀਡਰਸ਼ਿਪ ਨੇ ਕਰਨੇ ਨੇ, ਪਰ ਆਪਣੀ ਰਾਏ ਦਿੰਦਿਆਂ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਦੋਨਾਂ ਨੂੰ ਫਾਇਦਾ ਜ਼ਰੂਰ ਮਿਲ ਸਕਦਾ।
ਹੂੰ
ਸਾਫ਼ ਤੌਰ ਤੇ ਤੇ Sushil Kumar Rinku ਦੀ ਰਾਏ ਜਿਹੜੀ ਹੈ ਦੇਖੀ ਜਾਏਗੀ ਔਰ ਫੈਸਲਾ ਜਿਹੜਾ ਇਹ ਵੀ ਉਹਨਾਂ ਨੇ ਸਪਸ਼ਟ, ਕਿਉਂਕਿ ਦੇਖੋ ਸੀਨੀਅਰ ਲੀਡਰਸ਼ਿਪ ਨੇ ਇਹ ਫੈਸਲਾ ਲੈਣਾ, ਚਾਹੇ ਉਹ ਪੰਜਾਬ ਦੀ ਲੀਡਰਸ਼ਿਪ ਨੇ ਸੈਂਟਰ ਦੇ ਨਾਲ ਮਿਲ ਕੇ ਕੋਈ ਵੀ ਡਿਸੀਜਨ ਲੈਣਾ।
ਠੀਕ ਹੈ ਜੀ, ਹੂੰ
ਹਾਲਾਂਕਿ ਦੋਨੇ ਪਾਰਟੀਆਂ ਵਾਲੇ ਪਾਸੋਂ ਹਾਲੇ ਤੱਕ ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਆ, ਹਾਲੇ ਇਸ ਤੇ ਕੋਈ ਵੀ ਸਪਸ਼ਟ ਜਿਹੜਾ ਹੈਗਾ ਤਸਵੀਰ ਨਜ਼ਰ ਨਹੀਂ ਆਉਂਦੀ।
ਜੀ ਠੀਕ ਹੈ ਨਪਿੰਦਰ, ਦੇਖੋ ਇੱਕ ਚੀਜ਼ ਤਾਂ ਬਹੁਤ ਕਲੀਅਰ ਹੈ ਕਿ ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਜ਼ਰੂਰ ਹੋ ਗਿਆ ਹੈ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਨਪਿੰਦਰ ਬਰਾੜ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਪੂਰੀ sushil kumar rinku ਦੇ ਨਾਲ। ਔਰ ਰਿੰਕੂ ਦੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦੀ ਹੈ ਕਿ ਵਾਕਈ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਵੱਖਰਾ ਹੋਣ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ। Sushil Kumar Rinku ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਕਿ ਵਾਕਈ ਉਹ ਇਸ਼ਾਰਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਗਠਬੰਧਨ ਵਾਲੇ ਪਾਸੇ ਕਦਮ ਵਧਾ ਸਕਦੇ ਨੇ, ਕਿ ਸੀਟਾਂ ਦੀ ਵੰਡ ਦੇ ਉੱਤੇ ਵਿਚਾਰ ਹੋ ਸਕਦਾ ਹੈ। Sushil Kumar Rinku ਦੀ ਸਟੇਟਮੈਂਟ ਕਿ ਇਸ ਦੇ ਇੱਕ ਵੱਖਰੇ ਤਰੀਕੇ ਨਾਲ ਮਾਇਨੇ ਕੱਢੇ ਜਾਣ, ਪਰ ਬਹੁਤ ਅਹਿਮ ਆਪਣੇ ਆਪ ਦੇ ਵਿੱਚ Sushil Kumar Rinku ਦੀ ਸਟੇਟਮੈਂਟ ਹੈ। ਤੁਹਾਨੂੰ ਯਾਦ ਹੋਏਗਾ ਕਿ ਇੱਕ ਦਿਨ ਪਹਿਲਾਂ ਸੁਨੀਲ ਜਾਖੜ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਸੀ ਕਿ ਇਹ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਗਠਜੋੜ ਕਰਨਾ ਚਾਹੁੰਦੇ ਨੇ, ਇਸ ਕਰਕੇ ਜਿਹੜੇ ਅੱਠ ਉਮੀਦਵਾਰ ਐਲਾਨੇ ਗਏ ਨੇ ਉਹਨਾਂ ਦੇ ਵੀ ਨਾਮ ਵਾਪਸ ਲਏ ਜਾ ਸਕਦੇ ਨੇ। ਹਾਲਾਂਕਿ ਮੁੱਖ ਮੰਤਰੀ ਦੇ ਵੱਲੋਂ ਸੁਨੀਲ ਜਾਖੜ ਦੇ ਉੱਤੇ ਬਹੁਤ ਤਿੱਖੇ ਸ਼ਬਦਾਂ ਦੇ ਨਾਲ ਪਲਟਵਾਰ ਕਰਦੇ ਹੋਏ ਕਿਹਾ ਗਿਆ ਸੀ ਕਿ ਜਾਖੜ ਜੀ, ਤੁਸੀਂ ਆਪਣੀ ਪਾਰਟੀ ਦਾ ਧਿਆਨ ਦਿਵੋ। ਖੈਰ, ਕੁੱਲ ਮਿਲਾ ਕੇ ਇਸ ਸਮੇਂ ਦੀ ਪਿਕਚਰ ਇਹ ਬਣਦੀ ਨਜ਼ਰ ਆ ਰਹੀ ਹੈ ਕਿ ਇੱਕ ਪਾਸੇ ਖੂਬ ਚਰਚਾ ਹੈ ਅਕਾਲੀ ਦਲ ਅਤੇ ਬੀਜੇਪੀ ਦੇ ਵਿਚਾਲੇ ਗਠਬੰਧਨ ਨੂੰ ਲੈ ਕੇ ਤੇ ਦੂਜੇ ਪਾਸੇ sushil kumar rinku ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ। ਇਹ ਐਕਸਕਲੂਸਿਵ ਜਿਹੜਾ ਬਿਆਨ ਹੈ, ਉਹ news18 punjab ਦੇ ਨਾਲ ਗੱਲਬਾਤ ਦੇ ਦੌਰਾਨ sushil kumar rinku ਐਮਪੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ।